ਦੋਸਤੋ, VIA PUNJAB ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਜਿਸ ਦੇ ਨਾਲ ਤੁਹਾਨੂੰ ਆਪਣੀਆਂ ਬੱਚੀਆਂ ਤੇ, ਆਪਣੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਤੇ ਮਾਣ ਮਹਿਸੂਸ ਹੋਵੇਗਾ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ ਖੇਡਾਂ ਦੀ। ਖੇਡਾਂ ਦੇ ਖੇਤਰ ਦੇ ਵਿੱਚ ਲੰਬੇ ਅਰਸੇ ਤੋਂ ਜੇ ਦੇਖੀਏ ਤਾਂ ਪੰਜਾਬੀਆਂ ਦਾ ਜਿਹੜਾ ਇਤਿਹਾਸ ਹੈ, ਬਹੁਤ ਹੀ ਸੁਨਹਿਰੀ ਹੈ, ਮਾਣਮੱਤਾ ਹੈਗਾ। ਇੱਕ ਨਵੀਂ ਜਿਹੜੀ ਪ੍ਰਾਪਤੀ ਹੈ, ਉਹ ਪੰਜਾਬੀਆਂ ਨੇ ਕੀਤੀ ਹੈ ਤੀਰਅੰਦਾਜ਼ੀ ਦੇ ਖੇਤਰ ਦੇ ਵਿੱਚ। ਭਾਰਤ ਸਰਕਾਰ ਦੀ ਇੱਕ ਸਕੀਮ ਹੈ ਟਾਰਗੇਟ ਓਲੰਪਿਕ ਪੋਡੀਅਮ ਸਕੀਮ, ਜਿਹਨੂੰ ਟੌਪਸ ਕਿਹਾ ਜਾਂਦਾ ਹੈ। ਉਸ ਦੇ ਲਈ ਕੁਝ ਖਿਡਾਰੀ ਚੁਣੇ ਜਾਂਦੇ ਆ ਜਿਨ੍ਹਾਂ ਤੋਂ ਹਿੰਦੁਸਤਾਨ ਦੇ ਲੋਕਾਂ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਉਮੀਦ ਹੁੰਦੀ ਹੈ ਕਿ ਓਲੰਪਿਕ ਦੇ ਵਿੱਚ ਇਹ ਮੈਡਲ ਜਿੱਤ ਸਕਦੇ ਨੇ, ਤਗਮੇ ਜਿੱਤ ਸਕਦੇ ਨੇ। ਇਸੇ ਲੜੀ ਤਹਿਤ ਹੀ ਮੈਂ ਤੁਹਾਨੂੰ ਇੱਕ ਖਬਰ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀ ਕਰਾਂਗਾ ਤੇ ਸਾਡੀਆਂ ਦੋ ਬੱਚੀਆਂ ਨੇ ਇਹ ਜਿਹੜੀ ਪ੍ਰਾਪਤੀ ਕੀਤੀ ਹੈ ਇਸ ਸਕੀਮ ਦੇ ਵਿੱਚ ਸ਼ਾਮਲ ਹੋਣ ਦੇ ਵਿੱਚ। ਇਸ ਸਕੀਮ ਦੇ ਵਿੱਚ ਕੁੱਲ ਇੱਕ ਸੌ ਅਠਾਰਾਂ ਜਿਹੜੇ ਖਿਡਾਰੀ ਨੇ ਭਾਰਤ ਦੇ, ਉਹ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸਤਵੰਜਾ ਖਿਡਾਰੀ ਜਨਰਲ ਕੈਟਾਗਰੀ ਦੇ ਨੇ, ਜਨਰਲ ਮਤਲਬ ਕਿ ਜਿਹੜੇ ਸਰੀਰਕ ਪੱਖੋਂ ਸੰਪੂਰਨ ਨੇ, ਔਰ ਇਕਾਹਠ ਖਿਡਾਰੀ ਉਹ ਨੇ ਕਿ ਜਿਹੜੇ ਪੈਰਾਲੰਪਿਕ ਦੇ ਵਿੱਚ ਆਉਂਦੇ ਨੇ ਤੇ ਪੈਰਾਲੰਪਿਕ ਖੇਡਾਂ ਦੇ ਵਿੱਚ ਹਿੱਸਾ ਲੈਂਦੇ ਨੇ। ਔਰ ਇਹਨਾਂ ਖੇਡਾਂ ਦੇ ਜਿਹੜੇ ਖਿਡਾਰੀ ਨੇ, ਇਹਨਾਂ ਨੂੰ ਵਿਸ਼ੇਸ਼ ਸਿਖਲਾਈ ਜਿਹੜੀ ਦਿੱਤੀ ਜਾਂਦੀ ਹੈ। ਦੋ ਸੌ ਦੇ ਕਰੀਬ ਖਿਡਾਰੀਆਂ ਦੀ ਚੋਣ ਨਾਲ ਇਹ ਸ਼ੁਰੂ ਹੋਈ ਸੀਗੀ। ਇੱਕ ਸੌ ਅਠਾਨਵੇਂ ਖਿਡਾਰੀ ਸੀ, ਫਿਰ ਉਹਨਾਂ ਤੋਂ ਗਿਣਤੀ ਘੱਟ ਵੱਧ ਹੁੰਦੀ ਰਹੀ, ਚੁਰਾਨਵੇਂ ਆਈ ਔਰ ਹੁਣ ਕੁਝ ਨਵੇਂ ਖਿਡਾਰੀ ਸ਼ਾਮਲ ਕੀਤੇ। ਅਤੇ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਜਿਹੜੀ ਲਾਸ ਐਂਜਲ ਦੇ ਵਿੱਚ ਓਲੰਪਿਕ ਹੋਣੀ ਹੈ ਦੋ ਹਜ਼ਾਰ ਅਠਾਈ ਦੇ ਵਿੱਚ ਅਮਰੀਕਾ ਦੇ ਵਿੱਚ, ਉਸ ਦੇ ਲਈ ਇਹ ਤਿਆਰੀਆਂ ਚੱਲ ਰਹੀਆਂ ਨੇ। ਖਬਰ ਹੈ ਜਿਹੜੀ ਉਹ ਤੀਰਅੰਦਾਜ਼ੀ ਨਾਲ ਜ਼ਿਆਦਾ ਜਿਹੜੀ ਸੰਬੰਧਿਤ ਹੈ। ਮੈਂ ਤੀਰਅੰਦਾਜ਼ੀ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ, ਕਿਵੇਂ ਇੱਕ ਸਧਾਰਨ ਪਰਿਵਾਰ ਚੋਂ ਇੱਕ ਬੱਚੀ ਨੇ ਉੱਠ ਕੇ ਓਲੰਪਿਕ ਤੱਕ ਦਾ ਸਫ਼ਰ ਤੈਅ ਕਰਨ ਦਾ ਜਿਹੜਾ ਸੁਪਨਾ ਲਿਆ ਹੈਗਾ, ਅਤੇ ਉਹ ਹੈ ਬੱਚੀ ਜਿਹੜੀ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਪ੍ਰਨੀਤ ਕੌਰ। ਮਾਨਸਾ ਜ਼ਿਲ੍ਹੇ ਦੇ ਪਿੰਡ, ਛੋਟੇ ਜਿਹੇ ਪਿੰਡ ਮੰਢਾਲੀ ਦੀ ਜੰਮਪਲ ਹੈ। ਅਵਤਾਰ ਸਿੰਘ ਅਤੇ ਸ਼੍ਰੀਮਤੀ ਜਗਮੀਤ ਕੌਰ, ਇਹ ਅਧਿਆਪਕ ਜੋੜੀ ਦੀ ਬੇਟੀ ਹੈ ਜਿਹੜੀ। ਇਹ ਲੜਕੀ ਹੁਣ ਤੱਕ ਸਾਡੇ ਦੇਸ਼ ਲਈ ਬਹੁਤ ਸਾਰੇ ਟੂਰਨਾਮੈਂਟ ਦੇ ਵਿੱਚੋਂ ਇਹ ਜਿਹੜੇ ਮੈਡਲ ਹੈ, ਅਠਾਈ ਮੈਡਲ ਹੈ, ਇਹ ਅੰਤਰਰਾਸ਼ਟਰੀ ਪੱਧਰ 'ਤੇ ਸੋਨ ਤਗਮਿਆਂ ਸਮੇਤ ਜਿੱਤ ਚੁੱਕੀ ਹੈਗੀ। ਔਰ ਇਸ ਖਿਡਾਰਨ ਨੇ ਹੁਣ ਜਿਹੜੇ ਓਲੰਪਿਕ ਵੱਲ ਕਦਮ ਹੈ ਜਿਹੜੇ ਵਧਾਉਣੇ ਸ਼ੁਰੂ ਕੀਤੇ ਨੇ। ਤੀਰਅੰਦਾਜ਼ੀ ਦਾ ਇੱਕ ਵਰਗ ਹੈ ਕੰਪਾਊਂਡ, ਜਿਹੜਾ ਕਿ ਹੁਣ ਤੱਕ ਏਸ਼ੀਅਨ ਖੇਡਾਂ ਦੇ ਵਿੱਚ ਸ਼ਾਮਲ ਸੀ, ਪਰ ਹੁਣ ਜਿਹੜੀਆਂ ਦੋ ਹਜ਼ਾਰ ਅਠਾਈ ਦੇ ਵਿੱਚ ਓਲੰਪਿਕ ਹੋਣੀਆਂ ਨੇ, ਉਹਨਾਂ ਦੇ ਵਿੱਚ ਕੰਪਾਊਂਡ ਵਰਗ ਨੂੰ ਸ਼ਾਮਲ ਕੀਤਾ ਗਿਆ। ਸਾਨੂੰ ਕਈ ਵਾਰ ਪ੍ਰਨੀਤ ਕੌਰ ਦੀ ਪਰਫਾਰਮੈਂਸ ਦੇਖ ਕੇ ਜਾਪਦਾ ਹੁੰਦਾ ਸੀ ਕਿ ਇਹ ਲੜਕੀ ਲਈ ਓਲੰਪਿਕ ਦੂਰ ਹੋ ਗਈ, ਕਿਉਂਕਿ ਇਹ ਵਰਗ ਉਹਦੇ ਵਿੱਚ ਸ਼ਾਮਲ ਨਹੀਂ ਸੀ, ਕਿਉਂਕਿ ਇਹ ਵਰਲਡ ਚੈਂਪੀਅਨ ਬਣੀ ਟੀਮ ਮੁਕਾਬਲੇ ਦੇ ਵਿੱਚ, ਏਸ਼ੀਅਨ ਖੇਡਾਂ ਦੇ ਵਿੱਚੋਂ ਇਸ ਨੂੰ ਸੋਨ ਤਗਮਾ ਮਿਲਿਆ ਟੀਮ ਮੁਕਾਬਲੇ ਦੇ ਵਿੱਚ, ਔਰ ਏਸ਼ੀਅਨ ਚੈਂਪੀਅਨ ਬਣੀ ਵਿਅਕਤੀਗਤ ਮੁਕਾਬਲੇ ਦੇ ਵਿੱਚ।
ਨੈਸ਼ਨਲ ਪੱਧਰ 'ਤੇ ਇਸ ਬੱਚੀ ਦਾ ਰਿਕਾਰਡ ਹੈਗਾ ਇੱਕ ਸੌ ਪੰਜਾਹ ਦੇ ਵਿੱਚੋਂ ਇੱਕ ਸੌ ਪੰਜਾਹ ਅੰਕ ਹਾਸਲ ਕਰਨੇ, ਯਾਨੀ ਕਿ ਪੂਰੇ ਦੇ ਪੂਰੇ ਨਿਸ਼ਾਨੇ ਲਗਾ ਕੇ, ਕਿਉਂਕਿ ਦੁਨੀਆ ਦੇ ਵਿੱਚ ਵੀ ਇਸ ਤੋਂ ਵੱਡਾ ਰਿਕਾਰਡ ਨਹੀਂ, ਅਸੀਂ ਇਹਨੂੰ ਵਰਲਡ ਰਿਕਾਰਡ ਵੀ ਕਹਿ ਸਕਦੇ ਹਾਂ ਕਿ ਐਡੀ ਸ਼ਾਨਦਾਰ ਜਿਹੜੀ ਕਾਰਗੁਜ਼ਾਰੀ ਹੈ ਪ੍ਰਨੀਤ ਕੌਰ ਨੇ ਦਿਖਾਈ ਹੋਈ ਹੈਗੀ ਵੱਖ-ਵੱਖ ਖੇਡਾਂ, ਵੱਖ-ਵੱਖ ਜਿਹੜੇ ਈਵੈਂਟ ਨੇ ਤੀਰਅੰਦਾਜ਼ੀ ਦੇ। ਔਰ ਹੁਣ ਜਿਹੜੀ ਕੰਪਾਊਂਡ ਈਵੈਂਟ ਹੈ ਉਹ ਉਲੰਪਿਕ 'ਚ ਸ਼ਾਮਲ ਹੋ ਗਿਆ, ਤਾਂ ਜਿਸ ਦੇ ਨਾਲ ਉਮੀਦ ਬੱਝ ਗਈ ਕਿ ਸਾਡੀ ਬੱਚੀ ਇਹ ਪੰਜਾਬ ਦਾ ਮਾਣ ਲੜਕੀ ਇਹ ਉਲੰਪਿਕ ਵੀ ਜਿਹੜੀ ਖੇਡ ਸਕਦੀ ਹੈਗੀ। ਦੁਆ ਕਰਦੇ ਹਾਂ ਜਿਸ ਹਿਸਾਬ ਨਾਲ ਇਹ ਤਿਆਰੀ ਕਰ ਰਹੀ ਹੈ, ਜਿਸ ਸਥਿਰਤਾ ਨਾਲ ਇਹਨੇ ਜੂਨੀਅਰ ਲੈਵਲ ਤੋਂ ਪਰਫਾਰਮੈਂਸ ਦਿੱਤੀ ਹੈ, ਪਹਿਲਾਂ ਜੂਨੀਅਰ ਨੈਸ਼ਨਲ ਦੇ ਵਿੱਚ ਇਹਨੇ ਤਗਮੇ ਜਿੱਤੇ, ਫਿਰ ਸੀਨੀਅਰ ਨੈਸ਼ਨਲ ਦੇ ਵਿੱਚ, ਯੂਥ ਦੇ ਵਿੱਚ ਔਰ ਫਿਰ ਅੰਤਰਵਰਸਿਟੀ ਖੇਡਾਂ ਦੇ ਵਿੱਚ ਇਸ ਖਿਡਾਰਨ ਨੇ ਨਿਰੰਤਰ ਤਗਮੇ ਜਿੱਤੇ। ਤਾਂ ਇਸ ਖਿਡਾਰਨ ਤੋਂ ਪੂਰਾ ਹੀ ਸਭ ਨੂੰ ਉਮੀਦਾਂ ਸੀ, ਸਭ ਦੀਆਂ ਦੁਆਵਾਂ ਸੀ ਕਿ ਕੰਪਾਊਂਡ ਵਰਗ ਹੈ ਜਿਹੜਾ ਉਹ ਸ਼ਾਮਲ ਕੀਤਾ ਜਾਵੇ ਉਲੰਪਿਕ ਦੇ ਵਿੱਚ। ਹੁਣ ਭਾਰਤ ਦੀਆਂ ਅੱਠ ਖਿਡਾਰਨਾਂ ਨੂੰ ਜਿਹੜੀ ਸੈਂਟਰ ਗੌਰਮੈਂਟ ਦੀ ਸਕੀਮ ਹੈ ਟੌਪਸ ਦੇ ਵਿੱਚ ਸ਼ਾਮਲ ਕੀਤਾ ਗਿਆ ਤੀਰਅੰਦਾਜ਼ੀ ਚੋਂ, ਔਰ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਸਾਡੀ ਖਿਡਾਰਨ ਹੈ ਉਹ ਪ੍ਰਨੀਤ ਕੌਰ ਹੈ, ਪੰਜਾਬ ਦਾ ਮਾਣ ਹੈ ਜਿਹੜਾ। ਔਰ ਇਸ 'ਤੇ ਹੋਰ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਕਿ ਪ੍ਰਨੀਤ ਕੌਰ ਦੇ ਮਾਪਿਆਂ ਦੀ ਇਹ ਇਕਲੌਤੀ ਬੱਚੀ ਹੈ, ਇਕਲੌਤੀ ਔਲਾਦ ਹੈ, ਪਰ ਇਹਨਾਂ ਦੇ ਮਾਪਿਆਂ ਨੇ ਆਪਣੀ ਧੀ ਨੂੰ ਵੱਡੇ ਸੁਪਨੇ ਦਿਖਾਏ ਔਰ ਵੱਡੇ ਸੁਪਨੇ ਦਿਖਾਏ ਤਾਂ ਆਪਣੀ ਕਰਮ ਭੂਮੀ ਸੀ ਜਿਹੜੀ ਉਹਨਾਂ ਨੇ ਮਾਨਸਾ ਜ਼ਿਲ੍ਹੇ ਤੋਂ ਬਦਲ ਕੇ ਪਟਿਆਲਾ ਨੂੰ ਬਣਾਇਆ। ਪਟਿਆਲਾ ਦੇ ਅਰਬਨ ਅਸਟੇਟ ਇਲਾਕੇ ਵਿੱਚ ਰਹਿਣ ਲੱਗੇ, ਤਾਂ ਆਪਣੀ ਬੱਚੀ ਨੂੰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੋਚ ਸੁਰਿੰਦਰ ਸਿੰਘ ਦੇ ਕੋਲ ਛੱਡਿਆ। ਤਾਂ ਇਹਨੇ ਆਪਣੀ ਜਿਹੜੀ ਸ਼ੁਰੂਆਤ ਸੀ ਤੀਰਅੰਦਾਜ਼ੀ ਦੀ ਸੁਰਿੰਦਰ ਕੌ ਸਿੰਘ ਕੋਚ ਨੇ ਜਿਹੜੇ ਉਹਨਾਂ ਤੋਂ ਕੀਤੀ ਔਰ ਬੜੀਆਂ ਵੱਡੀਆਂ ਪ੍ਰਾਪਤੀਆਂ ਉਹਨਾਂ ਦੇ ਕੋਲ ਰਹਿੰਦਿਆਂ ਹੋਇਆਂ ਇਸ ਬੱਚੀ ਨੇ ਹਾਸਲ ਕੀਤੀਆਂ। ਅੱਜ ਕੱਲ੍ਹ ਪਿਛਲੇ ਕੁਝ ਸਮੇਂ ਤੋਂ ਇੱਕ ਕੋਚ ਜਿਹੜਾ ਦਰੋਣਾਚਾਰੀਆ ਕੋਚ ਹੈ ਹਿੰਦੁਸਤਾਨ ਦਾ, ਜੀਵਨਜੋਤ ਸਿੰਘ ਤੇਜਾ, ਹੁਣ ਇਹ ਜਿਹੜੀ ਪ੍ਰਨੀਤ ਹੈ ਉਹਨਾਂ ਕੋਲੋਂ ਸਿਖਲਾਈ ਲੈ ਰਹੀ ਹੈ। ਇਸ ਤਰ੍ਹਾਂ ਜਿਹੜਾ ਬੜਾ ਹੀ ਸੁਨਹਿਰਾ ਸਫ਼ਰ ਰਿਹਾ ਹੈਗਾ ਪ੍ਰਨੀਤ ਦਾ ਔਰ ਸਾਡੇ ਸਭ ਦੇ ਲਈ ਇਹ ਇੱਕ ਬੜੀ ਪ੍ਰੇਰਨਾਦਾਇਕ ਜਿਹੜੀ ਪ੍ਰਾਪਤੀ ਹੈ ਪੰਜਾਬਣ ਧੀਆਂ ਵਾਸਤੇ। ਅਤੇ ਹੁਣ ਜਿਹੜੀ ਸਹੂਲਤਾਂ ਇਸ ਨੂੰ ਮਿਲਦੀਆਂ ਨੇ ਟੌਪਸ ਸਕੀਮ ਦੇ ਅਧੀਨ, ਉਹ ਜਿਹੜੀਆਂ ਸਹੂਲਤਾਂ ਉਹਨਾਂ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਪਰ ਮਹੀਨਾ ਇਹਨਾਂ ਨੂੰ ਜਿਹੜਾ ਮਾਣ ਭੱਤਾ ਮਿਲਦਾ ਔਰ ਜੇ ਇਹ ਵਿਦੇਸ਼ ਦੇ ਵਿੱਚ ਸਿਖਲਾਈ ਲੈਣ ਜਾਂਦੀ ਹੈ ਤਾਂ ਪਲੱਸ ਇਸ ਨੂੰ ਪੱਚੀ ਡਾਲਰ ਰੋਜ਼ਾਨਾ ਜੇਬ ਖਰਚ ਦੇ ਵਜੋਂ ਵੀ ਦਿੱਤੇ ਜਾਂਦੇ ਨੇ। ਰਿਹਾਇਸ਼, ਉੱਚ ਕੋਟੀ ਦੀ ਸਿਖਲਾਈ, ਵਿਦੇਸ਼ਾਂ ਦੇ ਵਿੱਚ ਸਿਖਲਾਈ, ਭਾਰਤ ਸਿਖਲਾਈ, ਸਮੁੱਚਾ ਪ੍ਰ ਪ੍ਰਬੰਧ ਹੈ ਜਿਹੜਾ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਅਧੀਨ ਕੀਤਾ ਜਾਂਦਾ ਹੈ। ਐਡੀ ਵੱਡੀ ਇਸ ਬੱਚੀ ਨੇ ਪ੍ਰਾਪਤੀ ਕੀਤੀ ਹੈ। ਇਹ ਪਟਿਆਲੇ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਪੜ੍ਹੀ, ਸਰਕਾਰੀ ਮਲਟੀਪਰਪਜ਼ ਸੀਨੀਅਰ ਸੈਕੰਡਰੀ ਸਕੂਲ ਚੋਂ ਇਹਨਾਂ ਨੇ ਪਲੱਸ ਵਨ ਟੂ ਦੀ ਜਿਹੜੀ ਵਿੱਦਿਆ ਉਹ ਹਾਸਲ ਕੀਤੀ ਅਤੇ ਅੱਜ ਕੱਲ੍ਹ ਇਹ ਖਾਲਸਾ ਕਾਲਜ ਪਟਿਆਲਾ ਦੀ ਵਿਦਿਆਰਥਣ ਹੈ, ਜਿੱਥੇ ਬੀ ਏ ਫਾਈਨਲ ਦੇ ਵਿੱਚ ਪੜ੍ਹ ਰਹੀ ਹੈ।
ਸਮੁੱਚਾ ਇਹਦਾ ਖੇਡ ਸਫ਼ਰ ਹੈ ਜਿਹੜਾ ਦੇਖਿਆ ਜਾਵੇ ਤਾਂ ਇੱਕ ਸਥਿਰਤਾ ਭਰਿਆ ਸਫ਼ਰ ਹੈ ਅਤੇ ਸਭ ਦੀ ਦੁਆ ਹੁੰਦੀ ਸੀ ਕਿ ਸਾਡੀ ਬੱਚੀ ਉਲੰਪਿਕ ਖੇਡੇ, ਅਤੇ ਹੁਣ ਵੀ ਉਲੰਪਿਕ ਖੇਡਣ ਦੇ ਲਈ ਭਾਰਤ ਸਰਕਾਰ ਨੇ ਜਿਹੜਾ ਇਸ ਦੇ ਵਿੱਚੋਂ ਦਿਖਾਈ ਦਿੱਤਾ ਕਿ ਇਹ ਬੱਚੀ ਤਗਮਾ ਜਿੱਤਣ ਦੇ ਸਮਰੱਥ ਹੈ। ਤਾਂ ਮੇਰਾ ਇਸ ਵੀਡੀਓ ਪਾਉਣ ਦਾ ਜਿਹੜਾ ਮਕਸਦ ਇਹੀ ਸੀ ਕਿ ਮੈਂ ਮਾਪਿਆਂ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਖਿਡਾਰਨਾਂ ਨੇ, ਜਿਵੇਂ ਦੇਖੋ ਤੀਰਅੰਦਾਜ਼ੀ ਦੇ ਵਿੱਚ ਇਕਲੌਤੀ ਖਿਡਾਰਨ ਹੈ ਜਿਹੜੀ ਟੌਪ ਸਕੀਮ ਦੇ ਲਈ ਕੁਆਲੀਫਾਈ ਕੀਤਾ। ਦੂਸਰੀ ਬੱਚੀ ਨਿਸ਼ਾਨੇਬਾਜ਼ੀ ਦੇ ਵਿੱਚ ਸਾਡੀ ਸਿਫਤ ਕੌਰ ਸਮਰਾ ਹੈ, ਉਸ ਨੇ ਵੀ ਕੁਆਲੀਫਾਈ ਕੀਤਾ ਇਸ ਸਕੀਮ ਦੇ ਵਿੱਚ, ਔਰ ਅਰਜਨ ਬਬੂਟਾ ਉਹ ਵੀ ਸਾਡਾ ਨੌਜਵਾਨ ਹੈ। ਇਹ ਸਿਰਫ ਤਿੰਨ ਬੱਚੇ ਨੇ ਜਿਨ੍ਹਾਂ ਨੇ ਟੌਪਸ ਸਕੀਮ ਦੇ ਲਈ ਜਿਹੜਾ ਕੁਆਲੀਫਾਈ ਕੀਤਾ ਹੈਗਾ ਪੰਜਾਬ ਦੀ ਤਰਫੋਂ। ਦੋ ਨਿਸ਼ਾਨੇਬਾਜ਼ ਨੇ ਔਰ ਇੱਕ ਇਹ ਤੀਰਅੰਦਾਜ਼ ਹੈ। ਮੈਂ ਤੀਰਅੰਦਾਜ਼ੀ ਬਾਰੇ ਜ਼ਿਆਦਾ ਤੁਹਾਡੇ ਨਾਲ ਗੱਲ ਤਾਂ ਹੀ ਕੀਤੀ ਹੈ ਕਿ ਇਸ ਲੜਕੀ ਦੇ ਮਾਪਿਆਂ ਨੇ ਦੋ ਪੱਖ ਨੇ, ਇੱਕ ਆਪਣੀ ਧੀ ਵਾਸਤੇ ਆਪਣੀ ਕਰਮ ਭੂਮੀ ਬਦਲੀ, ਦੂਸਰਾ ਆਪਣੀ ਇਕਲੌਤੀ ਔਲਾਦ, ਉਹ ਵੀ ਧੀ, ਉਸ ਨੂੰ ਉਸ ਦੇ ਰਾਹੀਂ ਐਡੇ ਸੁਪਨੇ ਦੇਖੇ ਕਿ ਉਸ ਲੜਕੀ ਨੇ ਮਾਪਿਆਂ ਦਾ ਔਰ ਆਪਣੇ ਇਲਾਕੇ ਦਾ ਐਡਾ ਵੱਡਾ ਜਿਹੜਾ ਮਾਣ ਹੈ ਉਸਨੇ ਵਧਾਇਆ ਹੈਗਾ। ਔਰ ਅਸੀਂ ਸਭ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਸਾਡੇ ਸਾਰੇ ਮਾਪੇ ਆ ਜਿਹੜੇ ਮੋਟੀਵੇਟ ਹੋਣ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਖੇਡਾਂ ਦੇ ਨਾਲ ਜੋੜੀਏ, ਚਾਹੇ ਪੜ੍ਹਾਈ ਦੇ ਨਾਲ ਜੋੜੀਏ, ਚਾਹੇ ਹੋਰਨਾਂ ਖੇਤਰਾਂ ਦੇ ਵਿੱਚ ਜੋੜੀਏ, ਤਾਂ ਆਪਣੀਆਂ ਬੱਚੀਆਂ ਨੂੰ ਜੇਕਰ ਅਸੀਂ ਬਰਾਬਰ ਦੇ ਮੌਕੇ ਦੇਵਾਂਗੇ ਤਾਂ ਉਹ ਵੀ ਕਿਸੇ ਤੋਂ ਘੱਟ ਨਹੀਂ, ਤਾਂ ਉਹ ਵੀ ਸਾਡੇ ਲਈ ਮਾਣ ਦਾ ਸਬੱਬ ਬਣ ਸਕਦੀਆਂ, ਸਾਡੇ ਲਈ ਸਤਿਕਾਰ ਦਾ ਸਬੱਬ ਬਣ ਸਕਦੀਆਂ। ਉਮੀਦ ਕਰਦੇ ਹਾਂ ਕਿ ਅਸੀਂ ਜ਼ਰੂਰ ਪ੍ਰਨੀਤ ਕੌਰ, ਸਿਫਤ ਕੌਰ ਸਮਰਾ, ਇਹਨਾਂ ਦੀ ਕਹਾਣੀ ਤੋਂ, ਇਹਨਾਂ ਦੀ ਜਿਹੜੀ ਹੈਗੀ ਹੈ ਸਫਲਤਾ ਤੋਂ, ਇਹਨਾਂ ਦੇ ਸਫ਼ਰ ਤੋਂ ਪ੍ਰੇਰਨਾ ਲੈ ਕੇ ਆਪਣੀਆਂ ਬੱਚੀਆਂ ਨੂੰ ਵੱਧ ਤੋਂ ਵੱਧ ਜਿਹੜੇ ਮੌਕੇ ਪ੍ਰਦਾਨ ਕਰੋਗੇ ਤਾਂ ਕਿ ਉਹ ਵੀ ਵੱਡੀਆਂ ਉਡਾਣਾਂ ਜਿਹੜੀਆਂ ਭਰ ਸਕਣ। ਉਮੀਦ ਕਰਦਾ ਕਿ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋਗੇ ਅਤੇ ਵੀਡੀਓ ਨੂੰ ਵੀ ਸ਼ੇਅਰ ਕਰੋਗੇ। ਬਹੁਤ ਬਹੁਤ ਸ਼ੁਕਰੀਆ।